ਜੀ ਬਾਬਾ ਜੀ, ਜੋ ਅੱਜ ਲੰਗਰ ਭੰਡਾਰਾ ਕਰਾਇਆ ਗਿਆ, ਕਿੰਨਵਾਂ ਭੰਡਾਰਾ ਕਰਾਇਆ ਗਿਆ ਜੀ?
ਇਹ ਬਿਆਸੀਵਾਂ ਭੰਡਾਰਾ ਜੀ।
ਜੀ।
ਬਿਆਸੀਵਾਂ।
ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਦੇਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਲਾ ਤੋਬਾ ਦਾ ਨਾਂ ਲਓ, ਮਾਲਕ ਦਾ ਨਾਂ ਲੈਣਾ ਚਾਹੀਦਾ ਹਰ ਇੱਕ ਨੂੰ। ਆਪਣੀ ਮੁਰਸ਼ਿਦ ਦੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਆਪਣੇ ਕਾਰੋਬਾਰ ਕਰਨੇ ਚਾਹੀਦੇ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਅੱਜ ਭੰਡਾਰੇ ਤੇ ਤੁਹਾਡੇ ਗੁਰੂ ਜੀ ਵੀ ਆਏ ਸੀ।
ਹਾਂਜੀ।
ਔਰ ਕੀ ਅਹ, ਕਿਵੇਂ ਕਿਵੇਂ ਜਿਹੜਾ ਅੱਜ ਜਿਹੜਾ ਸੰਗਤ ਨੂੰ ਜਿਹੜਾ ਸੰਦੇਸ਼ ਦਿੱਤਾ ਗਿਆ?
ਬਹੁਤ ਵਧੀਆ ਉਹਨਾਂ ਨੇ ਮਤਲਬ ਮਹਿਫਲ ਪਾਰਟੀ ਲਈ ਪੀਰ ਦਿਲਦਾਰ ਸਾਹਿਬ ਜੀ ਜਨਾਬ ਆਏ ਮੇਰੇ ਪੀਰੋ ਮੁਰਸ਼ਿਦ, ਤੇ ਬਹੁਤ ਵਧੀਆ ਆਨੰਦ ਆਇਆ ਜੀ। ਮੇਲੇ ਦੀਆਂ ਰੌਣਕਾਂ ਵਧੀਆ ਜੀ।
ਬਈ ਭੰਡਾਰਾ ਜਿਹੜਾ ਆਪਣੇ ਦਸਵੰਧ ਵਿੱਚੋਂ ਕਰਾਇਆ ਜਾਂਦਾ ਕਿ ਜਾਂ ਉਗਰਾਹੀ ਕਰਕੇ ਕਰਾਇਆ ਜਾਂਦਾ ਜੀ?
ਉਸ ਆਪਣੇ ਦਸਵੰਧ ਤੋਂ ਕੱਢੀਦਾ ਜੀ, ਕੋ ਸੰਗਤਾਂ ਦੇ ਸਹਿਯੋਗ ਨਾਲ।
ਵੀ ਕਿਹੜੀ ਜਗ੍ਹਾ ਜੇ?
ਇਹ ਪੀਰ ਲੱਖ ਦਾਤਾ ਸੱਚੇ ਸਰਕਾਰ।
ਕੀ ਸੰਗਤ ਦੀਆਂ ਕੋਈ ਮਨੋਕਾਮਨਾਵਾਂ ਕਿਵੇਂ ਪੂਰੀਆਂ ਹੁੰਦੀਆਂ?
ਬਹੁਤ ਬਹੁਤ ਇਹ ਤਾਂ ਅਜੂਬਾ ਵਾ ਬਣਿਆ ਵਾ ਦਰਗਾਹ ਦਾ, ਬੋਹੜ ਦੇ ਵਿੱਚ ਵਾ। ਬਹੁਤ ਵਧੀਆ ਕਮਾਲ ਹੈ, ਜੋ ਵੀ ਇੱਥੇ ਆਉਂਦਾ ਰਾਜੀ ਖੁਸ਼ੀ ਜਾਂਦਾ ਹੈ।
ਬਾਬਾ ਜੀ, ਕਬੱਡੀ ਵੀ ਕਰਾਈ ਗਈ, ਕੀ ਪਹਿਲੀ ਵਾਰੀ ਕਰਾਈ ਗਈ ਜਾਂ ਪਹਿਲਾਂ ਵੀ ਕਰਾਉਂਦੇ ਆ ਰਹੇ ਹੋ?
ਪਹਿਲਾਂ ਵੀ ਕਰਾਈ ਦੀ ਯਾਰ, ਜਿਹੜਾ ਥੋੜ੍ਹਾ ਵਿੱਚ ਹਟ ਗਿਆ ਤੇ ਹੁਣ ਫੇਰ ਪਹਿਲੀ ਵਾਰੀ ਕਰਾਈ ਹੈ ਜੀ, ਅੱਜ ਸ਼ੁਰੂਆਤ ਕੀਤੀ
ਕਿੰਨਵਾਂ ਇਨਾਮ ਜੀ, ਫਸਟ ਨਾਮ ਕੀ ਸੀਗਾ?
ਪਹਿਲਾ ਇਨਾਮ ਇਕੱਤੀ ਸੌ ਰੁਪਈਆ ਦਿੱਤਾ ਜੀ ਤੇ ਸੈਕਿੰਡ ਇਨਾਮ ਦੋ ਹਜ਼ਾਰ।
ਗਾਂਹ ਤੋਂ ਜਿਹੜਾ ਵਾ ਮਤਲਬ ਅਗਲੇ ਭੰਡਾਰੇ ਤੇ ਗਾਂਹ ਵਧਾ ਕੇ ਇਨਾਮ ਦਿੱਤੇ ਜਾਣਗੇ ਜਾਂ?
ਵਧਾ ਕੇ ਇਨਾਮ ਦਿੱਤੇ ਜਾਣਗੇ।
ਠੀਕ ਹੈ।
ਤੇ ਨਸ਼ੇ ਤੋਂ ਦੂਰ ਰਹਿਣਗੇ ਬੱਚੇ, ਆਪਣਾ ਇੱਕ ਦੂਜੇ ਵੱਲ ਵੇਖ ਕੇ ਫਿਰ ਥੋੜ੍ਹਾ ਨਸ਼ਿਆਂ ਤੋਂ ਦੂਰ ਰਹਿੰਦੇ ਆ ਜੀ, ਕਬੱਡੀ ਦੇ ਵਿੱਚ ਹਿੱਸਾ ਲੈਣਗੇ।
ਇਹ ਬਾਬਾ ਜੀ ਦੇ ਅਹ, ਮੇਲੇ ਦੇ ਭੰਡਾਰੇ ਤੇ ਅੱਜ ਆਏ ਜੇ, ਕੀ ਕਹਿਣਾ ਚਾਹੋਗੇ?
ਹਾਂਜੀ। ਬਹੁਤ ਜ਼ਿਆਦਾ ਰੌਣਕ ਸੀ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ, ਤੇ ਬਾਬਾ ਦਿਲਦਾਰ ਸ਼ਾਹ ਜੀ ਚੌਹਾਨ ਸ਼ਰੀਫ ਤੋਂ ਆਏ ਸੀ ਪੀਰ ਜੀ। ਉਹਨਾਂ ਨੇ ਬਹੁਤ ਜ਼ਿਆਦਾ ਸੰਗਤਾਂ ਨੇ ਆਨੰਦ ਮਾਣਿਆ ਜੀ। ਕਵਾਲੀ ਮਹਿਫਲ ਹੋਈ ਹੈ ਤੇ ਬਹੁਤ ਜ਼ਿਆਦਾ ਸੰਗਤਾਂ ਦੀ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ ਜੀ। ਜਿਹੜਾ ਵੀ ਆਉਂਦਾ ਅਰਦਾਸ ਕਰਕੇ ਜਾਂਦਾ ਵਾ, ਉਹਦੀ ਮਨੋਕਾਮਨਾ ਪੀਰ ਲੱਖ ਦਾਤਾ ਜੀ ਮਨਜ਼ੂਰ ਕਰਦੇ ਆ ਜੀ, ਹਰ ਪੂਰੀ ਹੁੰਦੀ ਹੈ ਜੀ।
ਆਉਣ ਵਾਲੀ ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਉਣ ਵਾਲੀ ਪੀੜ੍ਹੀ ਦੇ ਇਹੋ ਹੀ ਹੈ ਜੀ, ਕਿ ਜਿੱਥੇ ਜਿੱਥੇ ਵੀ ਕੋਈ ਹੈਗਾ, ਜਿੱਥੇ ਵੀ ਹੈਗਾ, ਉਹ ਆਪਣੇ ਪੂਰੇ ਦਿਲੋਂ ਮਨੋਂ ਤਨੋਂ ਪਰਮਾਤਮਾ ਦੀ ਬੰਦਗੀ ਕਰੇ ਤੇ ਪਰਮਾਤਮਾ ਨੂੰ ਫਲ ਦਿੰਦਾ ਵਾ ਜੀ। ਜਿਹੜਾ ਕੋਈ ਪੀਰਾਂ ਨਾਲ ਜੁੜਿਆ ਉਹ ਪੀਰਾਂ ਦੀ ਕਰੇ, ਜਿਹੜਾ ਕੋਈ ਗੁਰੂ ਘਰ ਨਾਲ ਜੁੜਿਆ ਉਹ ਉੱਥੇ ਕਰੇ, ਜਿੱਥੇ ਵੀ ਕਿਸੇ ਦਾ ਮਨ ਟਿਕਿਆ ਜੀ।
ਯੂਥ ਨੂੰ ਯੂਥ ਨੂੰ ਕੀ ਦੇਣਾ ਚਾਹੋਗੇ?
ਯੂਥ ਵੇਖੋ ਜੀ, ਕਬੱਡੀ ਹੋਈ ਹੈ ਜੀ, ਤੇ ਕਬੱਡੀ ਦੇ ਨਾਲ ਜਦੋਂ ਆਪਾਂ ਇੱਕ ਪਲੇਅਰ ਵੱਲ ਵੇਖ ਕੇ ਦਸ ਹੋਰ ਪਲੇਅਰ ਤਿਆਰ ਹੋ ਜਾਂਦੇ ਆ, ਕਈ ਕਈ ਨਸ਼ਿਆਂ ਤੋਂ ਬਚ ਜਾਣਗੇ।
ਜੀ।
ਸਭ ਤੋਂ ਵਧੀਆ ਇਹ ਵੀ ਅੱਜ ਕੱਲ੍ਹ ਜਿਹੜਾ ਸਾਡੇ ਪੰਜਾਬ ਵਿੱਚ ਦੌਰ ਨਸ਼ੇ ਦਾ ਚੱਲ ਰਿਹਾ, ਤੇ ਇਸ ਦਰਿਆ ਤੋਂ ਬੱਚੇ ਬਚ ਜਾਣਗੇ ਜੀ, ਜੇ ਪਰਮਾਤਮਾ ਦੇ ਲੜ ਲੱਗਣਗੇ।
ਠੀਕ।
ਕੇ।